Rajwinder Singh 1313 ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਲਾਲ ਮਾਜਰਾ। ਦਰਸ਼ਕੋ, ਅੱਜ ਪਿੰਡ ਲੋਹਗੜ੍ਹ ਵਿਖੇ ਪਿੰਡ ਲੋਹਗੜ੍ਹ ਦੇ ਗੁਰਦੁਆਰਾ ਸਾਹਿਬ ਬਾਬਾ ਰਵਿਦਾਸ ਭਗਤ ਜੀ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੀ ਆਸਾ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਗੁਰਦੁਆਰਾ ਸਾਹਿਬ ਦਾ ਗੁਰੂ ਘਰ ਦੇ ਲੰਗਰਾਂ ਦਾ ਨੀਂਹ ਪੱਥਰ ਰੱਖਿਆ ਗਿਆ। ਸੋ ਉੱਥੇ ਸ੍ਰੀ ਮਾਨ ਸੰਤ ਬਾਬਾ ਜਗਦੀਸ਼ ਸਿੰਘ ਜੀ ਲੋਪੋ ਵਾਲੇ ਆ ਕੇ ਆਪਣੇ ਚਰਨ ਕਮਲਾਂ ਦੇ ਨਾਲ ਰੱਖਿਆ ਗਿਆ। ਸੋ ਉਹਨਾਂ ਦੇ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵਕਤ ਸੰਗਤਾਂ ਦੀ ਸੇਵਾ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਰਾਜਵਿੰਦਰ, 1313 ਚੈਨਲ ਦੇਖ ਰਹੇ ਸੱਜਣੋ ਤੇ ਗੁਰੂ ਸੰਗਤ ਜੀ, ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਮੈਨੂੰ ਬੜੀ ਪ੍ਰਸੰਨਤਾ ਹੋ ਰਹੀ ਹੈ, ਮੈਂ ਬਹੁਤ ਖੁਸ਼ ਹਾਂ। ਲੋਹਗੜ੍ਹ ਨਗਰ ਉਹ ਨਗਰ ਹੈ ਜਿੱਥੇ ਸਾਡਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਹੈ। ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਸਾਹਿਬ, ਜਿੱਥੇ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ ਲੋਪੋਂ ਵਾਲੇ, ਸਵਾਮੀ ਸੰਤ ਜੋਰਾ ਸਿੰਘ ਜੀ ਮਹਾਰਾਜ ਲੋਪੋ ਵਾਲੇ, ਜਿਨ੍ਹਾਂ ਨੇ ਬੇਅਥਾਹ ਸੜਕਾਂ ਦੀ, ਸਕੂਲਾਂ ਦੀ, ਕਾਲਜਾਂ ਦੀ, ਗੁਰੂ ਘਰਾਂ ਦੀ ਸੇਵਾ ਕਰੀ ਹੈ, ਉਸ ਸਥਾਨ ਤੇ ਦਾਸ ਨੂੰ ਸੇਵਾ ਕਰਨ ਦਾ ਸੁਭਾਗ ਮਿਲਿਆ ਵਾ। ਤੇ ਇਸ ਨਗਰ ਦੇ ਨਾਲ ਵੱਡੇ ਸਵਾਮੀ ਜੀ ਮਹਾਰਾਜ ਵੇਲੇ ਤੋਂ ਬਹੁਤ ਪਿਆਰ ਹੈ। ਜਦੋਂ ਅਸੀਂ ਕੋਈ ਵੀ ਲੋਪੋ ਨਗਰ ਦੇ ਵਿੱਚ ਸੇਵਾ ਦੀ ਆਰੰਭਤਾ ਕਰਦੇ ਹਾਂ ਤੇ ਜਦੋਂ ਵੱਡੀਆਂ ਸੇਵਾਵਾਂ ਹੁੰਦੀਆਂ ਤੇ ਉਦੋਂ ਅਸੀਂ ਲੋਹਗੜ੍ਹ ਨਗਰ ਨੂੰ ਵੀ ਸੁਨੇਹਾ ਭੇਜਦੇ ਹਾਂ। ਤੇ ਮੈਨੂੰ ਅੱਜ ਬੜੀ ਖੁਸ਼ੀ ਨਾਲ ਕਹਿਣਾ ਦਾ ਇਹ ਸੁਭਾਗ ਹੈ, ਲੋਹਗੜ੍ਹ ਨਗਰ ਵਾਲੀ ਗੁਰ ਸੰਗਤ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਥੇ ਹੁੰਦੇ ਆ। ਹਾੜੀ ਵੱਢਣੀ ਆ, ਕੰਮ ਤਾਂ ਸਖਤ ਹੁੰਦਾ ਵਾ, ਪਰ ਇਹਨਾਂ ਨੂੰ ਚਾਅ ਹੁੰਦਾ, 5, 5:30, 6 ਵਜੇ ਨੂੰ ਲੋਪੋ ਸਾਹਿਬ ਪਹੁੰਚ ਜਾਂਦੇ ਆ। ਤੇ ਸਾਰਿਆਂ ਤੋਂ ਪਹਿਲਾਂ ਇਹਨਾਂ ਨੇ ਆਰੰਭਤਾ ਹਰ ਸਾਲ ਆਉਣੀ ਵੀ ਇੱਕ ਵਾਰੀ, ਹਰ ਸਾਲ ਉਹ ਜਿਹੜੀ ਆਪਾਂ ਹਾੜੀ ਵੱਢਦੇ ਆ ਉਹਦੇ ਦਾਣਾ ਜਿਹੜਾ ਅਨਾਜ ਆ ਲੰਗਰਾਂ ਵਿੱਚ ਜਾਂਦਾ, ਉਹਦੀ ਤੂੜੀ ਗਊਸ਼ਾਲਾ 'ਚ। ਫਿਰ ਹੋਰ ਕੋਈ ਸੇਵਾ ਹੋਵੇ, ਇਸ ਨਗਰ ਨੇ ਹਮੇਸ਼ਾ ਚੜ੍ਹਦੀ ਕਲਾ। ਅੱਜ ਮੈਨੂੰ ਖੁਸ਼ੀ ਇਹ ਹੈ ਵੀ ਅੱਗੇ ਤਾਂ ਇਹ ਸੇਵਾ ਲਈ ਉੱਥੇ ਜਾਂਦੇ ਆ, ਅੱਜ ਇੱਥੇ ਮੈਨੂੰ ਸੇਵਾ ਲਈ ਆਉਣ ਦਾ ਸੁਭਾਗ ਮਿਲਿਆ। ਲੰਗਰਾਂ ਦੀ ਸੇਵਾ ਦੀ ਆਰੰਭਤਾ ਕਰਨੀ ਆ। ਨਾ ਮਿਲਦੀ ਮਨ ਮੇਰੇ ਸੇਵਾ ਨਾਨਕ ਦਰ ਦੀ ਭਾਗ ਬਿਨਾ। ਇਹ ਜਿਹੜੀ ਗੁਰੂਆਂ ਦੇ ਦਰਾਂ ਦੀ ਸੇਵਾ ਨੇ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ ਗੀ। ਅੱਜ ਰਵਿਦਾਸ ਮਹਾਰਾਜ ਦਾ ਸਥਾਨ ਹੈ ਤੇ ਮੈਨੂੰ ਬੜੀ ਇੱਕ ਮਾਣ ਹੈ, ਮੈਨੂੰ ਖੁਸ਼ੀ ਹੈ। ਇਹਦਾ ਵੀ ਨਿਉਂ ਪੱਥਰ ਮੈਂ ਰੱਖ ਕੇ ਗਿਆ ਸੀਗਾ ਇਸ ਸਥਾਨ ਦਾ ਵੀ। ਅੱਜ ਮੈਨੂੰ ਇਹ ਸਮਾਂ ਮਿਲ ਗਿਆ ਵੀ ਉਧਰ ਲੰਗਰ ਸਾਹਿਬ ਦੀ ਸੇਵਾ ਦਾ ਵੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਵੀ ਉਹਦੀ ਆਰੰਭਤਾ ਕਰਨ ਦਾ। ਸੰਗਤ ਦਾ ਬਹੁਤ ਪਿਆਰ ਆ, ਮੈਨੂੰ ਪਤਾ ਵੀ ਇਹ ਤਾਂ ਲੰਗਰ ਦਿਨਾਂ 'ਚ ਹੀ ਬਣ ਜਾਣਾ, ਪਰ ਸੰਗਤ ਦਾ ਵੇਖੋ ਕਿੰਨੀ ਖੁਸ਼ੀ ਹੈ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਤੁਹਾਡੇ ਰਾਹੀਂ, ਜਿਵੇਂ ਲੋਹਗੜ੍ਹ ਨਗਰ ਵਾਲਿਆਂ ਦਾ ਸੰਗਤਾਂ ਦਾ ਪਿਆਰ ਆ ਨਾ, ਹਰ ਨਗਰ 'ਚ ਐਂ ਪਿਆਰ ਰੱਖੋ। ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਨਗਰ ਦੀ ਚੜ੍ਹਦੀ ਕਲਾ ਲਈ ਸਮਰਪਿਤ ਹੋ ਕੇ ਨਗਰ ਦੇ ਭਲੇ ਲਈ ਕੰਮ ਕਰਨੇ ਬਹੁਤ ਵੱਡੀ ਗੱਲ ਹੈ। ਤੇ ਮੈਂ ਪਹਿਲਾਂ ਤਾਂ ਸਾਰੀ ਗੁਰਸੰਗਤ ਨੂੰ ਤੁਹਾਨੂੰ ਮੁਬਾਰਕਬਾਦ ਦਿੰਦਾ ਤੁਹਾਡੀ ਏਕਤਾ ਦਾ, ਫਿਰ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਕੰਮ ਬੇਸ਼ੱਕ ਤੁਸੀਂ ਆਪੇ ਹੀ ਕਰ ਲੈਣਾ ਸੀ, ਮੈਨੂੰ ਫੇਰ ਪਿਆਰ ਦਿੱਤਾ, ਤੁਸੀਂ ਸਨਮਾਨ ਦਿੱਤਾ ਵੀ ਤੁਸੀਂ ਆਓ ਤੇ ਮੈਂ ਉਹਦੇ ਵਿੱਚ ਆਇਆ ਵਾਂ। ਤੇ ਜੇ ਆਪਾਂ ਚਾਰ ਚੁਫੇਰੇ ਨਜ਼ਰ ਮਾਰਾਂਗੇ, ਇੰਨੀ ਸੰਗਤ ਹੈ, ਇਹ ਤਾਂ ਜੇ 10-10 ਇੱਟਾਂ ਲੈ ਆਉਣ ਸਾਰੇ ਜਾਣੇ ਲੰਗਰ ਬਣ ਜਾਣ, ਕਿਉਂਕਿ ਸੰਗਤ ਦੇ ਬਲ ਹੀ ਆ ਨਾ, ਸੰਗਤ ਦੀ ਚੜ੍ਹਦੀ ਕਲਾ ਵਾ, ਬਹੁਤ ਸੰਗਤ ਦਾ ਪਿਆਰ ਹੈ। ਬਾਕੀ ਭਾਵਨਾ ਵਾਲਾ ਨਗਰ ਹੈ, ਦਾਨੀ ਨਗਰ ਹੈ, ਉਤਸ਼ਾਹ ਵਾਲਾ ਨਗਰ ਹੈ, ਪ੍ਰੇਮ ਵਾਲਾ ਨਗਰ ਹੈ, ਸੰਤਾਂ ਦਾ ਸੇਵੀ ਨਗਰ ਹੈ। ਲੋਪੋਂ ਵਾਲੇ ਸੰਪਰਦਾਇ ਨਾਲ ਇਹਦਾ ਬਹੁਤ ਪਿਆਰ ਆ। ਹਰ ਸਾਲ ਅਸੀਂ ਇੱਥੇ ਦੀਵਾਨ ਵੀ ਲਾਉਂਦੇ ਆ, ਸੇਵਾ ਕਰਦੇ ਆ ਤੇ ਮੈਨੂੰ ਬੜੀਆਂ ਸੇਵਾ ਦਾ ਇੱਥੇ ਮੌਕਾ ਮਿਲਿਆ ਵਾ। ਬਹੁਤ ਥਾਈਂ ਮੈਨੂੰ ਇਸ ਨਗਰ 'ਚ ਨੀਂਹ ਪੱਥਰ ਰੱਖਣ ਦੇ ਕਈ ਮੌਕੇ ਮਿਲੇ ਆ ਤੇ ਇਹ ਗੁਰੂ ਮਹਾਰਾਜ ਦੀ ਕਿਰਪਾ ਦਾ, ਸੰਗਤ ਦਾ ਪਿਆਰ ਆ। ਮੈਂ ਤੁਹਾਡਾ ਚੈਨਲ ਵੀ ਬਹੁਤ ਵਧੀਆ 1313 ਤੇ ਬਸ ਉਹ ਇੱਕ ਨਾ ਅਸੀਂ ਸ਼ਬਦ ਲਾਉਣੇ ਹੁੰਦੇ ਆ ਜੀ, ਮੈਂ ਤੇਰਾ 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 ਸੱਚੇ ਪਾਤਸ਼ਾਹ ਤੇ ਆਪਣਾ ਬਣਾ ਕੇ ਰੱਖ ਲਓ। ਇਹ ਆਏ ਆ ਵਧੀਆ, ਬਹੁਤ ਵਧੀਆ ਲੋਕ ਸੇਵਾ ਲਈ ਸਿੰਘਾ ਤੂੰ ਵੀ ਸਮਰਪਿਤ ਰਹਿ, ਵਧੀਆ ਵਧੀਆ ਚੀਜ਼ਾਂ ਦਿਖਾਇਆ ਕਰੋ, ਖਾਓ ਲੋਕਾਂ ਦਾ ਜਿਹੜਾ ਸੰਸਾਰ ਏਕਤਾ ਦੀ ਮਾਲਾ ਵਿੱਚ ਪਰੋਏ ਜਾਈਏ। ਤੇ ਮੈਂ ਸਾਰੀ ਗੁਰਸੰਗਤ ਦਾ ਧੰਨਵਾਦ ਹੈ ਤੇ ਗੁਰੂ ਰਵਿਦਾਸ ਮਹਾਰਾਜ ਜੀ, ਕਿਉਂਕਿ ਇਹ ਉਹਨਾਂ ਦੀ ਫੁਲਵਾੜੀ ਹੈ, ਸਾਰਾ ਪਰਿਵਾਰ। ਇਉਂ ਨੀ ਵੀ ਰਵਿਦਾਸ ਮਹਾਰਾਜ ਕਿਸੇ ਜਾਤ ਨਾਲ ਜੁੜੇ ਹੋਏ ਆ ਜਾਂ ਕਿਸੇ ਮਜ਼ਹਬ ਨਾਲ, ਨਹੀਂ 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 ਨਹੀਂ, ਉਹ ਤਾਂ ਇਨਸਾਨੀਅਤ ਦੀ ਸਾਨੂੰ ਸਮਝਾ ਗਏ ਬਾਹਰ ਬੁਝਾਰਤ। ਇਨਸਾਨੀਅਤ ਕੀ ਹੁੰਦੀ ਆ, ਭਲਾਈ ਕਿਵੇਂ ਕਰੀਦੀ ਆ, ਇਕਾਗਰਤਾ, ਏਕਤਾ, ਇਤਫਾਕ, ਪ੍ਰੇਮ ਭਾਵਨਾ, ਕੋਈ ਕੰਮ ਛੋਟਾ ਨਹੀਂ। ਉਹਨਾਂ ਨੇ ਵੇਖੋ ਕਿੱਡੇ ਮਹਾਨ ਲੋਕ ਸੀਗੇ, ਉਹਨਾਂ ਦੇ ਰਾਜੇ, ਵੱਡੀਆਂ ਵੱਡੀਆਂ ਰਾਣੀਆਂ ਉਹਨਾਂ ਦੇ ਸੇਵਕ ਸੀ, ਪਰ ਆਪ ਜੋੜੇ ਗੰਢ ਦਿੰਦੇ ਸੀਗੇ ਸੰਗਤਾਂ ਦੇ। ਕਿਉਂ? ਉਹ ਦੱਸਦੇ ਸੀ ਭਾਈ ਕੋਈ ਕੰਮ ਛੋਟਾ ਨਹੀਂ, ਕਿਰਤ ਕਰੋ, ਵੰਡ ਕੇ ਛਕੋ। ਗੁਰੂ ਨਾਨਕ ਨਾਲ ਉਹਨਾਂ ਦਾ ਪਿਆਰ ਸੀ ਤੇ ਗੁਰੂ ਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ। ਤੇ ਮੈਂ ਉਹਨਾਂ ਨੂੰ, ਭਗਤ ਰਵਿਦਾਸ ਜੀ ਨੂੰ ਵੀ ਨਮਸਕਾਰ ਕਰਦਾ ਤੇ ਗੁਰੂ ਨਾਨਕ ਦਰ ਦਾ ਮੈਂ ਸੇਵਕ ਹਾਂ। ਗੁਰੂ ਨਾਨਕ ਪਾਤਸ਼ਾਹ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਤੇ ਸਾਰੀ ਗੁਰਸੰਗਤ ਨੂੰ ਨਮਸਕਾਰ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਨਾਲ ਸੇਵਾ ਕਰੋ। ਮੈਂ ਅੰਦਰ ਵੀ ਬੇਨਤੀਆਂ ਕਰਕੇ ਕਿਹਾ ਸੀ ਤੇ ਹੁਣ ਫੇਰ ਕਹਿਣਾ, ਅਸੀਂ ਜੋ ਤੁਹਾਨੂੰ ਚਾਹੀਦਾ, ਮੈਂ ਤਾਂ ਨਾਲ ਆ ਤੁਹਾਡੇ, ਸੁਨੇਹਾ ਭੇਜੋ। ਹੁਣ ਸੇਵਾ ਲਈ ਕਿਹਾ ਸੀ, ਮੇਰੇ ਬੇਟੇ ਦਾ ਨਾ ਪਿੱਛੇ ਜੇ ਸ਼ਾਦੀ ਹੋ ਕੇ ਹਟੀ ਹੈ। ਹਾਂਜੀ, ਤੇ ਚਲੋ ਬੱਚਿਆਂ ਨੂੰ ਚੰਗੀਆਂ ਗੱਲਾਂ ਕਹਿਣੀਆਂ ਚਾਹੀਦੀਆਂ। ਅੱਜ ਇਹਨਾਂ ਨੇ ਸੇਵਾ ਕਰੀ ਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਬੇਟਾ ਤੇ ਮੇਰੀ ਨੂੰਹ ਆ ਰਾਣੀ, ਉਹਨਾਂ ਦੇ ਦੋਨਾਂ ਨੂੰ ਕਿਹਾ ਵੀ ਭਾਈ ਭਗੀਰਥ ਸਿੰਘ ਆ ਉਹਦਾ ਬੇਟੇ ਦਾ ਨਾਂ, ਬੇਟੀ ਦਾ ਨਾਂ ਰਮਨਦੀਪ ਕੌਰ ਆ। ਉਹਨਾਂ ਨੂੰ ਕਿਹਾ ਵੀ ਭਾਈ 11,000 ਰੁਪਈਆ ਤੁਸੀਂ ਵੀ ਸੇਵਾ 'ਚ ਪਾਓ, ਕਿਉਂਕਿ ਇਹ ਸੇਵਾ ਨੇ। ਗੁਰੂ ਮਹਾਰਾਜ ਕਿਰਪਾ ਕਰਨ। ਤੇ ਬਾਕੀ ਲੋਪੋ ਸੰਪਰਦਾਇ ਤਾਂ ਅਸੀਂ ਤਾਂ ਇੱਕ ਪਰਿਵਾਰ ਆ, ਇਹ ਸਾਡੇ ਪਰਿਵਾਰ ਵੱਲੋਂ ਵੀ ਬੇਨਤੀ ਹੈ ਤੇ ਸਾਰੇ ਸੱਜਣਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਭਾਈ ਰਲ ਮਿਲ ਕੇ ਸਾਰੇ ਸੱਜਣ ਇਹਦੇ ਚ ਸਹਿਯੋਗ ਕਰੋ। ਗੁਰੂ ਘਰ ਦਾ ਲੰਗਰ ਹੈ ਤੇ ਅੱਜ ਇਹਦੀ ਨਿਉਂ ਰੱਖ ਕੇ ਗਏ, ਅਗਲੀ ਵਾਰੀ ਬਹਿ ਕੇ ਪ੍ਰਸ਼ਾਦਾ ਛਕ ਕੇ ਜਾਵਾਂਗੇ। ਧੰਨਵਾਦ।
ਵਧਾਈਆਂ ਗੁਰਸਿੱਖਾਂ ਮਨ ਵਧਾਈਆਂ, ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।